ਬੇਬੇ, ਕੀ ਹਾਲ ਹੈ?
ਠੀਕ ਹੈ।
ਠੀਕ ਹੋ?
ਸੇਵਾ ਬਥੇਰੀ ਹੈ।
ਸੇਵਾ ਬਥੇਰੀ ਹੈ ਨਾ?
ਹਾਂ।
ਸਾਰੇ ਜਾਣੇ ਸੇਵਾ ਕਰਦੇ ਆ।
ਹਾਂ, ਸੇਵਾ ਬਥੇਰੀ ਹੈ, ਵਿਚਾਰਿਆਂ ਨੇ ਕਰੀ ਕਰੀ ਜਾਂਦੇ ਆ।
ਸਾਂਭਿਆ ਹੋਇਆ ਤੁਹਾਨੂੰ।
ਹਾਂਜੀ।
ਉਮਰ ਬਥੇਰੀ ਹੋ ਗਈ, ਕਹਿੰਦੇ ਇੱਕ ਸੌ ਦਸ ਸਾਲ ਹੋ ਗਈ।
ਮੇਰੀ ਤਾਂ ਉਮਰ ਬਹੁਤ ਹੋ ਗਈ ਵੀ ਆ।
ਕਿੰਨੀ?
ਸੌ ਸਾਲ ਤੇ ਉੱਪਰ ਹੈ।
ਜਦ ਹੱਲੇ ਪਏ ਤੇ ਜਦ
ਨਾ, ਜਦ ਤਕੜੀ ਤੀ ਮੈਂ।
ਤਕੜੇ ਤੇ ਸੋਝੀ ਤੀ।
ਹਾਂ।
ਤੁਹਾਨੂੰ ਛੋਟੋ ਬੇਬੇ ਕਹਿੰਦੇ ਆ।
ਹਾਂ।
ਸਾਰੇ ਪਿੰਡ 'ਚ ਮਸ਼ਹੂਰ ਆ ਤੁਸੀਂ।
ਹਾਂ।
ਸਾਰੇ ਜਾਣਦੇ ਆ।
ਸਾਰੇ ਜਾਂਦੇ ਆ।
ਹਾਂ।
ਹਾਂ।
ਆਪਣੇ ਪਿਓਕੇ ਘਰ ਬੈਠੇ ਆ?
ਪੇਕੇ ਆ।
ਪੇਕੇ ਆ।
ਹਾਂ।
ਬੜੇ ਕੰਮ ਕਰੇ ਜ਼ਿੰਦਗੀ ਮਾ?
ਹਾਂ।
ਕੰਮ ਬੜੇ ਕਰੇ ਜ਼ਿੰਦਗੀ ਮਾ?
ਮੈਂ ਕਿਆ ਕੰਮ ਕਰਨਾ ਹੈ?
ਰੋਟੀ ਪਾਣੀ?
ਰੋਟੀ ਪਾਣੀ ਖਾਈ ਜਾਈਦੇ ਆ।
ਨਾ ਬਣਾ ਬਣਾਏ ਪਕਾਏ ਨਹੀਂ?
ਜਾਈਏ। ਨਾ, ਮੁੰਡੇ ਮੁੰਡੇ ਬ- ਬ- ਵਿਚਾਰੇ ਲਿਆਂਦੇ ਆ, ਖ- ਖਾ ਲੈਂਦੇ ਆ।
ਨਾ, ਜਦ ਜਵਾਨੀ ਤੀ ਜਦ ਬਣਾਉਂਦੇ ਵੀ ਤਾਂ ਹੋਣੇ ਤੁਸੀਂ?
ਹੈਂ?
ਜਦ ਜਵਾਨੀ ਤੀ ਜਦ ਪਕਾਉਂਦੇ ਵੀ ਤਾਂ ਹੋਣੇ ਆ।
ਨਾ, ਜਵਾਨੀ ਸੀ ਜਦ ਤਾਂ ਛਾਲਾਂ ਮਾਰਦੀ ਸੀ।
ਅੱਛਾ।
ਹਾਂ, ਜਦ ਤਾਂ ਛਾਲਾਂ ਮਾਰਦੀ ਸੀ ਭਾਈ।
ਅੱਛਾ, ਰੋਟੀ ਕਿਆ ਕਿਆ ਸਵਾਦ ਲੱਗਦਾ ਦਾਲ ਸਬਜ਼ੀ ਮਾ?
ਬਥੇਰੀ ਸਵਾਦ।
ਹਾਂਜੀ?
ਬਸ ਸਵਾਦ, ਬਥੇਰੀ ਸਵਾਦ ਲੱਗਦੀ ਆ।
ਨਹੀਂ, ਦਾਲ ਸਵਾਦ ਲੱਗਦੀ ਜ਼ਿਆਦਾ ਕਿ ਸਬਜ਼ੀ ਲੱਗਦੀ ਹੈ?
ਹਾਂ, ਸਬਜ਼ੀ।
ਸਬਜ਼ੀ।
ਦਾਲ।
ਦਾਲ ਵੀ। ਗੋਭੀ ਦੀ ਸਬਜ਼ੀ ਕਹਿੰਦੇ ਖਾਂਦੇ ਜ਼ਿਆਦਾ।
ਦਾ- ਗੋਭੀ ਵੀ।
ਗੋਭੀ ਦੀ। ਗੋਭੀ ਮਾ ਡੰਡਲ ਪਾਉਂਦੇ ਤੇ ਡੰਡਲ?
ਗੋਭੀ ਵੀ ਖਾਈ ਜਾਂਦੀ ਹੈ।
ਅੱਛਾ, ਗੋਭੀ ਮਾ ਡੰਡਲ ਵੀ ਪਾਉਂਦੇ ਤੇ?
ਹੈਂ?
ਡੰਡਲ?
ਨਾ।
ਨਹੀਂ, ਭੜਥਾ।
ਡੰਡਲ ਕਿਆ ਕਰਨੇ ਆ?
ਡੰਡਲ ਮੱਕ ਅੱਛਾ, ਮੱਕੀ ਮੱਕੀ ਦੀ ਰੋਟੀ ਖਾਂਦੇ ਤੇ?
ਡੰਡਲ ਡੰਡਲ ਕਿਆ ਕਰਨੇ ਆ? ਖਾਂਦੇ ਤੇ।
ਸਾਗ ਨਾਲ?
ਹਾਂ।
ਕਹਿੰਦੇ ਮੱਕੀ ਦੀ ਰੋਟੀ ਦੇ ਬੜੇ ਸ਼ੌਕੀਨ ਐ ਤੁਸੀਂ।
ਹਾਂ, ਬੜੀ ਸਵਾਦ, ਬੜੀ ਸਵਾਦ ਲੱਗਦੀ ਹੈ।
ਸਵਾਦ ਲੱਗਦੀ ਹੈ?
ਸਵਾਦ ਲੱਗਦੀ ਹੈ।
ਨਾਲ ਕਿਆ ਹੋਵੇ, ਸਬਜ਼ੀ ਕਿਹੜੀ ਹੋਵੇ ਨਾਲ?
ਕੋਈ ਹੋਵੇ।
ਹਾਂਜੀ?
ਕੋਈ ਸਬਜ਼ੀ ਹੋਵੇ।
ਸਾਗ?
ਸਾਗ ਹੋਵੇ, ਕੋਈ ਹੋਵੇ।
ਉੱਪਰ ਮੱਖਣੀ ਪਾਈਏ?
ਹਾਂ।
ਮੱਖਣੀ ਪਾਈਏ?
ਮੱਖਣ?
ਹਾਂ।
ਮੱਖਣ ਤਾਂ ਬਥੇਰਾ ਖਾਂਦੇ ਆ।
ਸ਼ੁਰੂ ਤੇ?
ਹਾਂ।
ਅੱਛਾ, ਚਟਣੀ?
ਕੁੰਡੀ ਸੋਟੇ, ਕੁੰਡੀ ਸੋਟੇ ਮੈਂ ਤਾਂ ਲੂਣ ਮਿਰਚਾਂ ਪਾਉਂਦੀਆਂ।
ਅੱਛਾ।
ਕੁੱਟ ਲੈਂਦੇ ਆ।
ਹੋਰ ਕਿਆ ਕਿਆ ਪਾਉਂਦੇ? ਅਦਰਕ?
ਹੈਂ?
ਆਦਾ ਪਾਉਂਦੇ ਆ?
ਆਦਾ ਹੀ ਪਾਉਂਦੇ ਆ।
ਹੋਰ ਕਿਆ ਪਾਉਂਦੇ ਆ?
ਮਿਰਚਾਂ, ਲੂਣ।
ਅੱਛਾ, ਹਰੀਆਂ? ਲੂਣ।
ਹਾਂ, ਮਸਾਲਾ।
ਫੇਰ ਕਿਆ ਕਰਦੇ ਆ? ਉਦੋਂ ਬਾਅਦ ਕਿਆ ਕਰਦੇ ਫਿਰ?
ਹੈਂ?
ਫੇਰ ਕਿਆ ਕਰਦੇ? ਸਾਰਾ ਕੁਝ ਪਾ ਲਿਆ।
ਪਾ ਲੈਂਦੇ ਸਬਜ਼ੀ ਮਾ।
ਅੱਛਾ, ਕੁੱਟ ਕੇ।
ਹੋਰ।
ਤੜਕਾ ਲਾਉਂਦੇ ਤੇ?
ਤੁੜਕਾ।
ਤੁਸੀਂ ਦਾਲ ਕਿਹੜੀ ਬਣਾਉਂਦੇ ਤੇ?
ਹੈਂ?
ਦਾਲ ਕਿਹੜੀ ਬਣਾਉਂਦੇ ਹੁੰਦੇ ਤੇ?
ਦਾਲ ਕਿਹੜੀ ਮਾਹਾਂ ਦੀ ਵੀ ਹੁੰਦੀ ਆ।
ਉਹ ਕਿੱਕਣਾ ਬਣਦੀ ਸੀ ਮਾਹਾਂ ਦੀ ਦਾਲ, ਕਿਆ ਕਰਦੇ ਤੇ?
ਕਿਆ ਕਰਦੇ ਤੇ?
ਕਿੱਦਾਂ ਕਿੱਦਾਂ ਬਣਾਉਂਦੇ ਤੇ?
ਕਿੱਦਾਂ ਬਣਾਉਂਦੇ?
ਸ਼ੁਰੂ ਤੇ ਕਿਆ ਕਰਦੇ ਪਹਿਲਾਂ?
ਸ਼ੁਰੂ ਤੋਂ ਕਿੱਦਾਂ ਕਰਦੇ?
ਦਾਲ ਜਦ ਬਣਾਉਣੀ ਹੈ, ਸਭ ਤੋਂ ਪਹਿਲਾਂ ਕਿਆ ਕਰਨਾ ਹੈ?
ਹਾਂ। ਉਹ ਬਣਾਉਂਦੇ ਆ, ਬਣਾ ਲੈਂਦੇ ਆ।
ਨਾ ਕਾਹਦੇ ਮਾ ਪਾਣੀ ਹੈ ਉਹ, ਪਤੀਲੇ ਮਾ?
ਕਾਹਦੇ ਪਾਣੀ ਆ?
ਹਾਂ,
ਕਾਹਦੇ ਪਾਣੀ ਆ।
ਪਤੀਲੇ ਮਾ।
ਹਾਂ।
ਫਿਰ ਵਿੱਚ ਸਾਰਾ ਕੁਝ ਕੁੱਟ ਕੇ ਪਾ ਦੇਣਾ ਮਸਾਲਾ,
ਹਾਂ।
ਫਿਰ ਖਾ ਲੈਣੀ ਹੈ। ਚੱਕੀ ਵੀ ਚਲਾਈ ਆਟੇ ਵਾਲੀ?
ਹਾਂ।
ਚਲਾਈ ਹੈ। ਕਿੱਕਣਾ ਕਿੱਕਣ ਐਦਾਂ ਗੋਲ ਗੋਲ ਆ, ਕੁੜੀਆਂ ਹੱਸਦੀਆਂ ਪਿੱਛੇ।
ਹਾਂ, ਕੁੜੀਆਂ ਹੱਸਦੀਆਂ।
ਹਾਂ, ਕਹਿੰਦੀ ਬੇਬੇ ਗੱਲਾਂ ਸੁਣਾ ਰਹੀ ਅੱਜ,
ਹਾਂ।
ਖੁਸ਼ ਹੁੰਦੀਆਂ ਇਹ।
ਕਹਿੰਦੀ ਗੱਲਾਂ ਕਰਦੀ ਆ।
ਹਾਂ,
ਕਹਿੰਦੀ ਬੇਬੇ ਗੱਲਾਂ ਕਰਦੀ ਆ।
ਤਾਂ ਹੀ ਹੱਸਦੀਆਂ ਉਹ।
ਹਾਂ।
ਕੋਈ ਉਰਾਂ ਦੀ, ਕੋਈ ਪਰਾਂ ਦੀ ਕੋਈ ਗੱਲਬਾਤ ਸੁਣਾਓ।
ਉਹ ਪੁਰਾਣੀ ਪੁਰਾਣੀਆਂ ਗਈਆਂ ਆਈਆਂ।
ਸਹੇਲੀਆਂ?
ਆਹੋ।
ਸਹੇਲੀਆਂ ਕਿੱਥੇ ਤੁਹਾਡੀਆਂ? ਤੁਹਾਡੀ ਸਹੇਲੀ ਦਾ ਨਾਂ ਕਿਆ ਤਾ?
ਸਹੇਲੀ ਦਾ?
ਹਾਂ।
ਸਹੇਲੀ ਸਹੇਲੀਆਂ ਮਰ ਗਈਆਂ, ਮੈਂ ਰਹਿ ਗਈ।
ਕਿਸੇ ਦਾ ਨਾਂ ਯਾਦ ਹੈ?
ਹੈਂ?
ਕਿਸੇ ਦਾ ਨਾਂ ਯਾਦ ਹੈ ਸਹੇਲੀ ਦਾ?
ਲਾ ਯਾਦ ਆ ਤਾਂ।
ਇਹ ਪੁੱਛਦੇ, ਕਹਿੰਦੇ ਪਕੌੜੇ ਬਣਾ ਲਈਏ। ਇਹ ਪੁੱਛਦੇ, ਕਹਿੰਦੇ ਪਕੌੜੇ ਬਣਾਈਏ, ਬਣਾ ਖਾਓਗੇ?
ਨਾ, ਕਿਆ ਖਾਣੀਆਂ ਤਾਂ।
ਪਕੌੜੇ
ਨਾ।
ਗੋਭੀ ਵਾਲੇ, ਆਲੂ ਵਾਲੇ।
ਮੈਂ ਰੋਟੀਆਂ ਖਾ ਲੀਆਂ ਦੋ।
ਖਾ ਲੀਆਂ?
ਤਾਂ ਖਾ ਲੀਆਂ।
ਅੱਛਾ,
ਮਾ ਮਾ ਮੌਜ ਹੈ।
ਹੁਣ ਮੌਜ ਹੈ। ਸਵੇਰੇ ਖਾ ਲਿਓ ਪਕੌੜੇ ਫਿਰ।
ਸਵੇਰੇ ਦੇਖੂਗੇ।
ਬਣਾ ਕੇ ਤੁਹਾਡੇ ਰੱਖ ਦਿੰਦੇ ਆ, ਤੁਹਾਡੇ ਵਾਸਤੇ ਬਣਾ ਕੇ ਰੱਖ ਦਿੰਦੇ ਆ, ਫਿਰ ਸਵੇਰੇ ਖਾ ਲਿਓ ਸਾਜਰੇ ਚਾਹ ਨਾਲ।
ਹੈਂ। ਆਹੋ। ਆਹੋ। ਸਾਜਰੇ ਹੀ ਖਾਉਂਗੇ, ਸਾਜਰੇ ਹੀ ਖਾਉਂਗੇ। ਜਾਨੂੰ ਤਾਂ ਤੁਸੀਂ ਵੀ ਪਏ ਵੀ ਹੋਣਾ।
ਅਸੀਂ ਨਹੀਂ, ਤੁਸੀਂ।
ਜਾਨੂੰ ਅਸੀਂ ਚਾਹ ਪੀ ਲੈਂਦੇ ਆ।
ਅੱਛਾ, ਅਸੀਂ ਸੁੱਤੇ ਹੋਣਾ ਜਦ ਨੂੰ।
ਹਾਂ।
ਕਿੰਨੇ ਵਜੇ ਪੀਂਦੇ ਚਾਹ?
ਚਾਹ ਅਸੀਂ ਜਿਹਦਾ ਮੌਲਵੀ ਬੋਲਦਾ ਹੈ ਜਾਂ ਚਾਹ ਪੀ ਲੈਂਦੇ ਅਸੀਂ।
ਹੂੰ ਕੱਲ੍ਹ ਨੂੰ ਫਿਰ ਚਾਹ ਨਾਲ ਪਕੌੜੇ ਆਉਂਗੇ ਸਵੇਰੇ ਸਵੇਰੇ ਹੀ।
ਹਾਂ। ਸਵੇਰੇ ਸਵੇਰੇ।
ਮੌਲਵੀ ਕਿੰਨੇ ਵਜੇ ਬੋਲਦਾ ਜੀ ਸਵੇਰੇ?
ਮੌਲਵੀ ਬੋਲਦਾ।
ਅੱਛਾ ਅੱਛਾ, ਛੇ ਵਜੇ ਇਹਨਾਂ ਨੂੰ ਆਵਾਜ਼ ਸੁਣ ਜਾਂਦੀ ਮੌਲਵੀ ਬੋਲਿਆ ਜੀ।
ਮ-
ਹੂੰ, ਅੱਛਾ, ਹੂੰ।
ਤੁਸੀਂ ਬਹੁਤ ਸੋਹਣੀਆਂ ਗੱਲਾਂ ਕਰਦੇ ਐ।
ਹੈਂ।
ਤੁਸੀਂ ਗੱਲਾਂ ਬਹੁਤ ਸੋਹਣੀਆਂ ਕਰਦੇ ਐ, ਸਾਨੂੰ ਬੜਾ ਚੰਗਾ ਲੱਗਿਆ।
ਹਾਂ। ਹਾਂ।
ਅਸੀਂ ਦੂਰ ਤੇ ਆਏ ਤੁਹਾਨੂੰ ਮਿਲਣ।
ਦੂਰ ਸੇ ਆਏ ਤੁਸੀਂ?
ਰੋਪੜ ਤੇ।
ਰੋਪੜ ਸੇ?
ਹਾਂਜੀ।
ਰੋਪੜ ਦੂਰ ਹੈ? ਰੋਪੜ ਦੂਰ ਹੈ ਕਿਤੇ?
ਆ ਦੂਰੇ ਹੈ।
ਹਾਂ, ਲਾ ਨੇੜੇ ਹੀ ਹੈ।
ਤੁਸੀਂ ਤੁਸੀਂ ਜਾਂਦੇ ਸੀ ਰੋਪੜ?
ਰੋਪੜ ਜਾਂਦੇ ਆ।
ਅੱਛਾ।
ਹਾਂ।
ਕਿਆ ਸੌਦੇ ਲੈਣ ਜਾਂਦੇ ਤੇ?
ਉਹ ਹੁਣ ਤਾਂ ਹੁਣ ਤਾਂ ਨਹੀਂ ਜਾਂਦੇ। ਹੁਣ।
ਉੱਥੇ ਕਿਹਦੀ ਹੱਟੀ ਪਰ ਜਾਂਦੇ ਤੇ ਰੋਪੜ?
ਹੈਂ?
ਰੋਪੜ ਕਿਹਦੀ ਕਿਹੜੀ ਦੁਕਾਨ ਪਰ ਜਾਂਦੇ ਤੇ?
ਦੁਕਾਨ ਪਰ ਪਰ ਦੁਕਾਨਾਂ ਬਥੇਰੀਆਂ।
ਰਿਸ਼ਤੇਦਾਰੀਆਂ ਰੋਪੜ ਜੀ?
ਦੁਕਾਨਾਂ ਕਿਹੜਾ
ਕੌਣ ਰਹਿੰਦਾ ਰੋਪੜ?
ਹੈਂ?
ਤੁਹਾਡਾ ਕੌਣ ਰਹਿੰਦਾ ਉੱਥੇ?
ਕੌਣ ਹੁੰਦਾ?
ਤੁਹਾਡਾ ਉੱਥੇ ਕੌਣ ਰਹਿੰਦਾ ਰੋਪੜ ਮਾ?
ਰੋਪੜ ਦੇ ਕਈ ਰਹਿੰਦੇ ਉੱਥੇ।
ਕੌਣ ਕੌਣ? ਨਾਮ ਬੋਲੋ।
ਮੁੰਨ ਆ ਨੌ ਨੌ ਇੱਕ ਦਾ ਨਾਮ ਸੰਮੀ।
ਅੱਛਾ।
ਇੱਕ ਦੇ ਨਾਂ ਇਹ ਹੈ ਵਿਚਾਰਾ ਬੜੇ ਬੜੇ ਦਾ ਨਾਂ ਬੜੇ ਬੜੇ ਦੇ ਨਾਂ ਹੈ
ਹੂੰ।
ਸੈਦੋ।
ਸੈਦੋ।
ਹਾਂ।
ਉਹਨਾਂ ਨੇ ਰੋਪੜ ਵਾਲਿਆਂ ਨੇ ਵੀਡੀਓ ਦੇਖਣਾ ਤੁਹਾਡਾ।
ਰੋਪੜ ਰਹਿੰਦੇ ਆ, ਰੋਪੜ ਰਹਿੰਦੇ ਆ ਉਹ।
ਉਹਨਾਂ ਨੂੰ ਕਹਿਣਾ ਕੋਈ ਸੁਨੇਹਾ ਲਾਣਾ ਲਾ ਦਿਓ।
ਆ ਜਾਂਦੇ ਆ ਉਰਾ ਵੀ।
ਨਹੀਂ, ਕੋਈ ਸੁਨੇਹਾ ਲਾਣਾ ਉਹਨਾਂ ਨੂੰ, ਕੁਝ ਕਹਿਣਾ ਰੋਪੜ ਵਾਲਿਆਂ ਨੂੰ, ਕੋਈ ਸੁਨੇਹਾ ਲਾ ਦਿਓ,
ਹਾਂ। ਹਾਂ।
ਕੋਈ ਗੱਲ ਕਰ ਲਓ। ਰੋਪੜ ਵਾਲੇ ਆ ਦੇਖਦੇ ਪਏ ਆ ਵੀਡੀਓ। ਬੋਲੋ, ਕਹਿੰਦੇ ਸੈਦੋ ਕਹਿੰਦੀ ਬੋਲੋ।
ਬਸ ਆਪੇ ਬੋਲੀ ਜਾਊਂਗਾ। ਹਾਂ।
ਜਦ ਹੱਲੇ ਪਏ ਤੇ ਸੰਤਾਲੀ ਮਾਂ, ਜਦ ਕਿਆ ਹੋਇਆ ਤਾਂ?
ਹੂੰ। क्या ਹੋਇਆ ਤਾ?
ਹੂੰ।
क्या ਹੋਇਆ, ਕਿਆ ਹੋਇਆ ਤਾ?
ਤੁਹਾਨੂੰ ਕੁਝ ਨਹੀਂ ਪਤਾ?
ਹਾਂ, ਪਤਾ ਹੈ।
ਸੋਝੀ ਤੀ ਤੁਹਾਨੂੰ?
ਹੈਂ?
ਸੋਝੀ ਸੀਗੀ ਤੁਹਾਨੂੰ ਪੂਰੀ?
ਹਾਂ, ਅਸੀਂ ਜਗਾਤਖਾਨੇ ਦੇ ਬਾਗਮਾਂ ਦੇ।
ਅੱਛਾ, ਫਿਰ
ਉੱਥੀ ਤੇ ਹੱਲੇ ਪਏ ਜਦ।
ਉੱਥੇ ਕਿਆ ਕਰਦੇ ਤੇ?
ਬਾਗ ਲਿਆ ਪਤਾ।
ਅੱਛਾ, ਕਾਹਦਾ?
ਅੰਬਾਂ ਦਾ।
ਅੰਬਾਂ ਦਾ।
ਹਾਂ।
ਜਦ ਹੱਲੇ ਪਏ
ਬਾ ਅੰਬ ਤੇ ਹੋਰ ਹੋਰ ਮਾਮੇ ਬਥੇਰੇ ਫਰੂਟ ਦੇ, ਸੰਤਰੇ ਤੇ।
ਅੱਛਾ।
ਹਾਂ, ਬਥੇਰਾ ਕੁਛ ਲੱਗਿਆ ਵਾ।
ਸਾਨੂੰ ਕੋਈ ਚਾਹ ਪਾਣੀ?
ਹਾਂ।
ਸਾਨੂੰ ਚਾਹ ਪਾਣੀ ਕੋਈ?
ਬਹੂ ਚਾਹ ਬਣਾ ਦੇ।
ਹਾਂ, ਅਸੀਂ ਪੀ ਲਈ, ਬਹੁਤ ਸਵਾਦ ਸੀ ਚਾਹ। ਜਿਉਂਦੀ ਰਹਿ, ਵਸਦੀ ਰਹਿ ਮਾਤਾ।
ਉਹ ਚਾਹ ਚਾਹ ਉਹਦੇ ਬਣ ਗਈ।
ਬਣ ਗਈ ਇੰਨੀ ਛੇਤੀ?
ਧਰਤੀ।
ਬੜੀ ਛੇਤੀ ਆਰਡਰ ਮੰਨਿਆ ਤੁਹਾਡਾ।
ਹਾਂ।
ਆਰਡਰ ਚੱਲਦਾ ਬੇਬੇ ਦਾ।
ਬਹੂ ਹੋਰ ਐਵੇਂ ਤਾਂ ਨਹੀਂ ਹੈ।
ਐਵੇਂ ਨਹੀਂ ਹੈ।
ਬਹੂਆਂ ਐਵੇਂ ਨਹੀਂ ਹੈ ਹੋਰ।
ਹਾਂ।
ਇੱਕ ਵਾਰੀ ਕਹੇ ਤੇ ਜਦੇ ਬੰਦਾ ਹੈਗਾ।
ਅੱਛਾ,
ਹਾਂ।
ਸਾਰੇ ਕਹਿਣੇ ਚ ਹੈ ਤੁਹਾਡੇ।
ਹਾਂ।
ਚੰਗੀ ਗੱਲ ਹੈ। ਤੁਸੀਂ ਪੜ੍ਹੇ ਵੀ ਹੋਏ?
ਅਸੀਂ ਨਹੀਂ ਪੜ੍ਹੇ ਵੇ ਹੈ,
ਅੱਛਾ।
ਅਨਪੜ੍ਹੇ ਆ ਹੋਰ।